ਉਹ ਕਹਿੰਦੇ ਕਿ ਨਰੈਣ ਸਿੰਘ ਚੌੜਾ ਨੇ ਜਿਹੜਾ ਹਮਲਾ ਕੀਤਾ ਸੀ, ਉਹ Giani Harpreet Singh ਉਹਨਾਂ ਦੇ ਕਹਿਣ ਤੇ ਕੀਤਾ।
ਉਹਨਾਂ ਦੀ ਕਿਸੇ ਗੱਲ ਦਾ ਅਸੀਂ ਜਵਾਬ ਨਹੀਂ ਦੇਣਾ ਜੀ ਤੇ ਨਾ ਹੀ ਸਾਨੂੰ ਜ਼ਰੂਰਤ ਹੈ। ਅਸੀਂ ਆਪਣਾ ਹੁਣ ਕੰਮ ਕਰਨਾ ਹੈ, ਆਪਣੀ ਅਸੀਂ ਲੀਕ ਵੱਡੀ ਕਰਨੀ ਹੈ। ਉਹ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਕਿਹੜੇ ਦੋਸ਼ ਲਾਉਂਦੇ ਆ, ਕਿਹੜੇ ਨਹੀਂ ਦੋਸ਼ ਲਾਉਂਦੇ, ਅਸੀਂ ਉਹਨਾਂ ਦੇ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਕੋਈ ਬਾਧਿਅਤ ਨਹੀਂ ਹੈ, ਕੋਈ ਮਜਬੂਰ ਨਹੀਂ ਹਾਂ।
ਉਹ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ, ਸਾਡਾ ਨਾਂ ਯੂਜ਼ ਕੀਤਾ।
ਉਹਨਾਂ ਨੂੰ ਕਹੇ ਜੀ ਇੱਕ ਵਾਰੀ ਛੱਡ ਕੇ ਸੌ ਵਾਰੀ ਕਰੋ ਔਰ ਅਸੀਂ ਜੇਲ੍ਹ ਜਾਣ ਵਾਸਤੇ ਬਿਲਕੁਲ ਤਿਆਰ ਹਾਂ ਜੀ, ਕੋਈ ਚੱਕਰ ਵਾਲੀ ਗੱਲ।
ਉਹ ਕਹਿੰਦੇ ਕਿ ਪ੍ਰਧਾਨ ਸਾਹਿਬ ਪਹਿਲਾਂ ਕਹਿੰਦੇ ਸੀ ਕਿ ਜਿਹੜੇ ਅੱਡ ਅੱਡ ਚੁੱਲ੍ਹੇ ਬਾਲੀ ਬੈਠੇ ਹੋ, ਇਹਨਾਂ ਨੂੰ ਸਮੇਟ ਲਓ, ਇੱਕ ਜਗ੍ਹਾ ਇਕੱਠੇ ਹੋ ਜਾਓ, ਇੱਕ ਮੰਚ ਤੇ ਇਕੱਠੇ ਹੋ ਜਾਓ, Shiromani Akali Dal ਦੇ ਜਿਹੜੇ ਵੱਖ ਵੱਖ ਧੜੇ ਸੀ, ਤੇ ਉਹ ਕਹਿੰਦੇ ਹੁਣ ਆਪਣਾ ਵੱਖਰਾ ਚੁੱਲ੍ਹਾ ਬਣਾ ਕੇ ਉਹਦੇ 'ਚ ਬਾਲਣ ਦੇਈ ਜਾਂਦੇ ਆ। ਤੇ
ਮੈਂ ਬਹੁਤ ਵਧੀਆ ਸਵਾਲ ਕੀਤਾ। ਮੈਂ ਕੱਲ ਵੀ ਇਹ ਗੱਲ ਕਹੀ ਹੈ ਔਰ ਉਸ ਦਿਨ ਇਜਲਾਸ 'ਚ ਵੀ ਇਹ ਗੱਲ ਕਹੀ ਸੀ ਕਿ ਇਹ ਆਦੇਸ਼ ਹੋਇਆ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਲਓ, ਤੇ ਬਾਗੀ ਧੜੇ ਨੇ ਜਿਹੜਾ ਸੁਧਾਰ ਲਹਿਰ ਦੇ ਨਾਂ ਹੇਠ ਚੱਲ ਰਿਹਾ ਸੀ, ਉਹਨੇ ਉਸੇ ਦੋ ਦਸੰਬਰ ਦੀ ਸ਼ਾਮ ਨੂੰ ਅਸਤੀਫੇ ਦੇ ਦਿੱਤੇ ਸੀ। ਉਹ ਰਿਜ਼ਾਈਨ ਕਰਕੇ ਜਿਹੜਾ ਹੈ ਉਹ ਬਹਿ ਗਏ ਸੀ। ਤਾਂ ਇਹ ਵੱਡੀ ਧਿਰ ਸੀ, ਇਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਆਵਾਜ਼ ਮਾਰਨ ਦਾ ਕਿ ਭਾਈ ਤੁਸੀਂ ਅਸਤੀਫੇ ਦੇ ਦਿੱਤੇ ਆ, ਹੁਣ ਆਓ ਬੈਠੀਏ ਰਲ ਮਿਲ ਕੇ। ਇਹ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦੇਣੀ ਇਹਨਾਂ ਨੂੰ ਚਾਹੀਦੀ ਸੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਇਹਨਾਂ ਨੇ ਬਿਲਕੁਲ ਨਹੀਂ ਦਿੱਤੀ, ਇਸ ਕਰਕੇ ਭਗੌੜੇ ਇਹ ਨੇ।
ਗਿਆਨੀ ਜੀ, ਤੁਸੀਂ ਜਿਹੜੀ ਸਪੀਚ ਦਿੱਤੀ ਸੀ ਉਸ ਦਿਨ ਦੀ, ਜਿਹੜੇ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਅਕਾਲੀ ਦਲ ਹੈ, ਉਹਦੇ ਬਾਰੇ ਤੁਸੀਂ ਕੋਈ ਰੈਫਰੈਂਸ ਨਹੀਂ?
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਧੜੇ ਨੇ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਅਸੀਂ ਸਾਂਝੇ ਕਾਮਨ ਮਿਨੀਮਮ ਏਜੰਡੇ ਦੇ ਉੱਤੇ ਇਕੱਠੇ ਹੋਈਏ ਪੰਜਾਬ ਦੀ ਬਿਹਤਰੀ ਲਈ, ਪੰਥ ਦੀ ਬਿਹਤਰੀ ਲਈ।
ਪੰਜ ਮੈਂਬਰੀ ਕਮੇਟੀ ਪਹਿਲਾਂ ਗਈ ਵੀ ਸੀ ਅੰਮ੍ਰਿਤਪਾਲ ਸਿੰਘ ਦੇ ਘਰੇ ਜੀ, ਉਸ ਦਿਨ
ਉਹਦੇ ਬਾਰੇ ਜਾਣਕਾਰੀ ਨਹੀਂ, ਲੇਕਿਨ ਅਸੀਂ ਅਪੀਲ ਕਰਦੇ ਹਾਂ ਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਾਂ ਉਹਨਾਂ ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਵੀ, ਹਰ ਇੱਕ ਜਿਹੜਾ ਵੀ ਪੰਥ ਔਰ ਪੰਜਾਬ ਦਾ ਭਲਾ ਚਾਹੁੰਦਾ ਹੈ, ਜਿਹੜੀ ਵੀ ਪਾਰਟੀ 'ਚ ਬੈਠਾ, ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਆਓ ਤੇ ਆਪਾਂ ਰਲ ਮਿਲ ਕੇ ਬੈਠੀਏ।
ਗਿਆਨੀ ਜੀ, ਉਹਨਾਂ ਨੇ ਨਾਮ ਦੀ ਗੱਲ ਕੀਤੀ ਹੈ, ਕਹਿੰਦੇ ਅਕਾਲੀ ਦਲ ਦਾ ਜਿਹੜਾ ਨਾਮ ਹੈ ਉਹ ਵਰਤ ਰਹੇ ਹੋ ਤਾਂ ਕਾਨੂੰਨੀ ਕਾਰਵਾਈ ਤੁਹਾਡੇ ਤੇ ਕੀਤੀ ਜਾਵੇ।
ਮੈਂ ਫੇਰ ਕਹਿ ਦਿੱਤਾ ਕਿ ਇੱਕ ਵਾਰੀ ਛੱਡ ਕੇ ਸੌ ਵਾਰੀ ਕਰ ਲੈਣਾ।
ਚੋਣ ਕਮਿਸ਼ਨ Shiromani Akali Dal ਵੀ ਕਹਿ ਰਿਹਾ, ਉਹਨਾਂ ਨੇ ਚੀਮਾ ਸਾਹਿਬ ਨੇ ਕਿਹਾ ਕਿ ਸਾਡਾ ਨਾਮ ਵਰਤਣ ਦੀ ਕੋਸ਼ਿਸ਼ ਕਰ ਰਹੇ ਸੀ, ਤੁਹਾਡੇ ਖਿਲਾਫ ਹਾਈ ਕੋਰਟ
ਲੀਗਲ ਸੈੱਲ ਬਣਾਤਾ। ਤੇ ਚੋਣ ਨਿਸ਼ਾਨ ਦੀ
ਸੌ ਵਾਰੀ ਕਰ ਲੈਣ, ਸੌ ਵਾਰੀ ਕਰ ਲੈਣ।
ਚੋਣ ਨਿਸ਼ਾਨ ਦੀ ਵੀ ਗੱਲ
ਉਹਦੇ ਲਈ ਅਸੀਂ ਲੀਗਲ ਕਮੇਟੀ ਦਾ ਗਠਨ ਕਰਤਾ।
ਤੇ ਇੱਕ ਅੱਜ ਮਨਪ੍ਰੀਤ ਯਾਲੀ ਹੋਣੀ ਗਾਇਬ ਨੇ, ਨਜ਼ਰ ਨਹੀਂ ਆ ਰਹੇ, ਕੀ ਗੱਲ ਆ, ਕਿ ਕਿੱਥੇ?
ਇਹ ਦਫ਼ਤਰ ਉਹਨਾਂ ਦਾ ਹੀ ਬਣਾਇਆ ਜੀ ਇਹ, ਤੇ ਉਹ ਕੋਈ ਜ਼ਰੂਰੀ ਉਹਨਾਂ ਦੇ ਪਰਸਨਲ ਭੋਗ ਹੈ।
ਉਹਨਾਂ ਨੇ ਉਹਨਾਂ ਦੂਸਰੇ ਪਾਸੇ ਵੱਡੀ ਬਗਾਵਤ ਹੋਣ ਦੀ ਤਿਆਰੀ ਕਰ ਰਹੇ।
ਕਿੰਨਾ ਦੀ?
ਦੂਸਰੇ ਪਾਸੇ
ਦਸ ਦਿਨ ਚ ਬਗਾਵਤ ਹੋ ਸਕਦੀ ਹੈ ਜਿਹੜੇ ਤੁਹਾਡੇ ਨਾਲ ਸੰਪਰਕ
ਸਾਰੇ ਆ ਗਏ ਨੇ ਜੀ।
ਉਹ ਸਮਾਂ ਦੱਸੂਗਾ ਤੁਹਾਨੂੰ, ਜਦੋਂ ਸਾਡੇ ਨਾਲ ਆ ਗਏ ਉਦੋਂ ਫਿਰ ਤੁਸੀਂ ਜੋ ਮਰਜ਼ੀ ਸਮਝ ਲਿਓ, ਪਰ ਸੰਪਰਕ 'ਚ ਹੈਗੇ ਨੇ ਜੀ, ਵੱਡੇ ਵੱਡੇ ਨੇ ਜੀ।
ਵੀਹ ਅਗਸਤ ਦੀ ਵੀਹ ਅਗਸਤ ਦੀ
ਇੱਕ ਵੀਹ, ਹਾਂਜੀ।
ਪ੍ਰਧਾਨ ਜੀ, ਇੱਕ ਐਸਜੀਪੀਸੀ ਦੇ ਪ੍ਰਧਾਨ ਪੁੱਛ ਰਹੇ ਨੇ ਕਿ ਤੁਸੀਂ ਕਿਹਾ ਸੀ ਕਿ ਤਿੰਨੇ ਸਟੈਂਡ ਅਸੀਂ ਨੇ ਲੈ ਲੈਣੇ ਨੇ, ਉਹ ਕਹਿੰਦੇ ਕਿ ਗਿਆਨੀ ਜੀ ਦੇ ਪਿੱਛੇ ਕੋਈ ਤਾਕਤ ਬੋਲ ਰਹੀ ਆ ਜਿਹੜੇ ਕਬਜ਼ਾ ਕਰਨ।
ਹਾਂ, ਤਾਕਤ ਹੈਗੀ ਜੀ ਅਕਾਲ ਪੁਰਖ ਦੀ।
ਔਰ ਪੰਥ ਦੀ ਤਾਕਤ ਹੈ।
ਵੀਹ ਅਗਸਤ ਦੀ
ਆ ਵੀਹ ਅਗਸਤ ਨੂੰ ਇੱਕ ਲੌਂਗੋਵਾਲ ਦੇ ਵਿੱਚ ਜਿਹੜੇ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਜੀ ਦੀ ਯਾਦ ਦੇ ਵਿੱਚ ਸਮਾਗਮ ਹੋ ਰਹੇ ਨੇ। ਅਸੀਂ ਸਾਰੇ ਪੰਜਾਬੀਆਂ ਨੂੰ, ਸਿੱਖਾਂ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ ਦੀ ਜਿਹੜੀ ਉਹ ਕਿਰਪਾਲਤਾ ਕੀਤੀ ਜਾਵੇ।
ਪਰ ਉੱਥੇ ਕੀ ਹੁਣ ਫਿਰ ਦੋ ਸਟੇਜਾਂ ਦੇਖਣ ਨੂੰ ਮਿਲਣਗੀਆਂ, ਇੱਕ ਪਾਸੇ ਦੂਜਾ ਅਕਾਲੀ ਦਲ, ਇੱਕ ਤੁਸੀਂ?
ਉੱਥੇ ਤਾਂ ਤਿੰਨ ਚਾਰ ਲੱਗਦੀਆਂ ਹੁੰਦੀਆਂ, ਪਰ ਅਸਲੀ ਇਹ ਹੋਏਗੀ।
ਤੁਸੀਂ ਵੱਖਰੀ ਕਰੋਗੇ ਮਤਲਬ ਕਾਨਫਰੰਸ?
ਅਸਲੀ ਹੋਏਗੀ।
ਅਸਲੀ ਅਕਾਲੀ ਦਲ। ਉਹ ਵੱਖਰੀ ਕਰਨਗੇ।
ਯਾਨੀ ਜੀ ਇੱਕ ਹੋਰ ਦੱਸ ਦਿਓ, ਜਿਹੜਾ ਆਪਣਾ ਤੁਸੀਂ ਹਰੇਕ ਟਾਈਮ ਹਵਾਲਾ ਦਿੰਦੇ ਹੋ ਕਿ ਦੋ ਦਸੰਬਰ ਨੂੰ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤਾ ਗਿਆ ਸੀ, ਉਹਦੇ ਅਧੀਨ ਹੀ ਕਮੇਟੀ ਬਣੀ ਹੈ। ਜਦੋਂ ਅਕਾਲੀ ਦਲ ਨੂੰ ਉਹਦੇ ਅਧੀਨ ਹੀ ਪ੍ਰਧਾਨਗੀ ਦੀ ਚੋਣ ਹੋਈ ਸੀ ਤੇ ਤੁਹਾਨੂੰ ਪ੍ਰਧਾਨ ਥਾਪਿਆ ਗਿਆ। ਜਦੋਂ ਅਕਾਲੀ ਦਲ ਨੂੰ ਸਵਾਲ ਪੁੱਛਦੇ ਆ, ਉਹ ਕੋਈ ਠੋਸ ਜਵਾਬ ਉਧਰੋਂ ਨਹੀਂ ਆਉਂਦਾ। ਤੇ ਜੇਕਰ ਆਪਾਂ ਇਹਨੂੰ ਸੰਵਿਧਾਨਿਕ ਤੌਰ ਤੇ ਦੇਖੀਏ ਤਾਂ ਕਿਸ ਐਂਗਲ ਤੋਂ ਦੇਖਾਂਗੇ? ਇੱਕ ਅਕਾਲ ਤਖਤ ਸਾਹਿਬ ਤੋਂ ਫੈਸਲਾ ਦਿੱਤਾ ਗਿਆ ਤੇ ਸੰਵਿਧਾਨਿਕ ਤੌਰ ਤੇ ਜੇ ਤੁਸੀਂ ਐਜ਼ ਏ ਰਾਜਨੀਤੀ, ਐਜ਼ ਏ ਪਾਰਟੀ ਬਣ ਕੇ ਸੱਤਾ ਦੇ ਵਿੱਚ ਆਉਂਦੇ ਹੋ।
ਕੋਈ ਸਮਾਂ ਕੋਈ ਸਮਾਂ ਸੀ Shiromani Akali Dal ਦੇ ਟਿਕਟਾਂ ਜਿਹੜੀਆਂ ਨੇ ਉਹ ਅਕਾਲ ਤਖਤ ਦੇ ਜਥੇਦਾਰ ਤੱਕ ਨੇ ਵੰਡੀਆਂ ਹੋਈਆਂ ਨੇ, ਇਤਿਹਾਸ ਦੇ ਵਿੱਚ ਪੜ੍ਹ ਕੇ ਦੇਖਿਓ ਜੀ।
ਆਉਣ ਵਾਲੇ ਟਾਈਮ ਦੇ ਵਿੱਚ ਲੱਗਦਾ ਵੀ ਕਿਸੇ ਤਰ੍ਹਾਂ ਦਾ ਦੋਨਾਂ ਧਿਰਾਂ ਦੇ ਵਿੱਚ ਕੋਈ ਵੱਡਾ ਵਿਵਾਦ ਨਾ?
ਨਹੀਂ ਨਹੀਂ, ਅਸੀਂ ਕਿਸੇ ਟਕਰਾਅ 'ਚ ਨਹੀਂ ਪੈਂਦੇ ਜੀ, ਅਸੀਂ ਕਿਸੇ ਵਿਵਾਦ 'ਚ ਨਹੀਂ ਪੈਂਦੇ। ਉਹ ਜੋ ਬੋਲੀ ਜਾਂਦੇ ਆ ਕੂੜ ਪ੍ਰਚਾਰ, ਸੱਚ ਝੂਠ, ਅਸੀਂ ਉਹਦਾ ਕੋਈ ਜਵਾਬ ਦੇਣ ਲਈ ਜਿਹੜਾ ਪਾਬੰਦ ਨਹੀਂ ਹੈ। ਅਸੀਂ ਆਪਣਾ ਕੰਮ ਕਰਨਾ ਹੈ, ਅਸੀਂ ਪੰਜਾਬ ਤੇ ਪੰਥ ਦੇ ਭਲੇ ਲਈ ਕੰਮ ਕਰਨਾ, ਕਰਦੇ ਰਹਾਂਗੇ।
ਦਫ਼ਤਰ ਤੇ ਕਬਜ਼ਾ ਲੈਣ ਨੂੰ ਗੱਲ ਨਿਕਲਦੀ ਆ ਜਾਂ ਚੋਣ ਨਿਸ਼ਾਨ ਨੂੰ
ਉਹ ਸਮਾਂ ਦੱਸੂਗਾ ਜੀ, ਉਹ ਸਮਾਂ ਦੱਸੂਗਾ। ਉਹ ਵਕਤ ਦੇ ਗਰਭ ਦੇ ਵਿੱਚ ਹੈ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊਗਾ।